ਇਧਰਲੇ ਪਾਸੇ ਕਮੈਂਟ ਖਾਸੇ ਆਉਂਦੇ ਪਏ ਜੀ, ਕਹਿੰਦੇ ਕਿ ਵੀ ਟਿੱਪਰਾਂ ਵਾਲੇ ਦੀ ਗੱਲ ਪਹਿਲਾਂ ਕਰ ਲਓ ਜੀ।
ਅੱਛਾ,
ਚਲੋ ਕੋਈ ਨਹੀਂ, ਆਪਾਂ ਟਿੱਪਰ ਵਾਲੇ ਪਾਸੇ ਹੋ ਜਾਂਦੇ ਮਿੰਟੂ ਜੀ ਫਿਰ।
ਟਿੱਪਰ ਦੇ ਡਿੱਪਰ ਵੱਜੇ ਆ ਤੇ ਵੇਖੋ ਕਿੰਨੀ ਲਿਸ਼ਕੋਰ ਪੈਣ ਡਈ ਆ।
ਜੀ ਜੀ ਜੀ, ਟਿੱਪਰਾਂ ਵਾਲੇ ਤਾਂ ਮਿੰਟੂ ਜੀ ਉਹਨਾਂ ਦੀ ਚਿੱਠੀ ਨੇ ਤਾਂ ਨਾ ਮੈਂ ਕਹਿੰਦਾ ਬਾਈ ਚੇਬੀ ਕੱਢ ਤੇ ਸੋਸ਼ਲ ਮੀਡੀਆ ਨਹੀਂ ਛੱਡਿਆ ਉਹਨਾਂ ਨੇ, ਕੁਛ ਨਹੀਂ ਛੱਡਿਆ ਉਹਨਾਂ ਨੇ। ਉਹਨਾਂ ਨੇ ਤਾਂ ਵੀ ਕਹਿ ਲਓ ਵੀ ਸਿਆਸੀ ਵਿਰੋਧੀ, ਪਰ ਮੇਰੇ ਖਿਆਲ ਨਾਲ ਥੋੜ੍ਹੇ ਬੋਲੇ ਇਹਨਾਂ ਦੇ ਉੱਤੇ, ਇਸ ਮਸਲੇ ਦੇ ਉੱਤੇ, ਪਰ ਮੈਨੂੰ ਸਮਝ ਨਹੀਂ ਆਈ ਕਿਉਂ। ਗਿਆਸਪੁਰਾ ਸਾਹਿਬ ਤਾਂ ਮੈਨੂੰ ਲੱਗਦਾ ਬਾਈ ਉਹ ਤੋਂ ਬਾਅਦ ਚੁੱਪ ਜਿਹੇ ਹੋ ਗਏ, ਬਾਹਲਾ ਬੋਲੇ ਨਹੀਂ ਹੈਗੇ ਮੈਨੂੰ ਲੱਗਦਾ।
ਤੇ ਬੋਲਣ ਵੀ ਕੀ, ਹਰੇਕ ਚੌਥੇ ਤੀਜੇ ਚੌਥੇ ਹਫਤੇ ਤਾਂ ਉਹਨਾਂ ਦਾ ਕੋਈ ਨਾ ਕੋਈ ਸਿਆਪਾ ਜਿਹੜਾ ਉਹ ਮੀਡੀਆ 'ਚ ਆ ਜਾਂਦਾ। ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਕੋਈ ਨਾ ਕੋਈ ਜਦੋਂ ਰੌਲਾ ਆ ਜਾਂਦਾ, ਫਿਰ ਤੁਹਾਡਾ ਕੋਈ ਸਪਸ਼ਟੀਕਰਨ ਆਉਂਦਾ। ਤਾਂ ਵਾਰ-ਵਾਰ ਸਪਸ਼ਟੀਕਰਨ ਵੀ ਤਾਂ ਕਿਹੜੇ ਜੇ ਸਰਕਾਰ ਦੇ ਨੋਟਿਸ 'ਚ ਜਾਣਗੇ, ਇਹਨਾਂ ਦੀ ਹਾਈ ਕਮਾਂਡ ਦੇ ਨੋਟਿਸ 'ਚ ਜਾਣਗੇ, ਸਪਸ਼ਟੀਕਰਨ ਕਿਹੜਾ ਕਹਿ ਲਓ ਕਿ ਉਹਨਾਂ ਨੂੰ ਮਿੱਠੇ ਲੱਗਣਗੇ।
ਸਪਸ਼ਟੀਕਰਨ ਤਾਂ ਉੱਥੇ ਹਲਕੇ 'ਚ ਤਾਂ ਇਹ ਚਰਚਾ, ਕਹਿੰਦੇ 5-7 ਦਿਨਾਂ ਤੱਕ, 10 ਦਿਨਾਂ ਤੱਕ ਹੋਰ ਸਪਸ਼ਟੀਕਰਨ ਇੱਕ ਦੇਣਾ ਪਊ ਕੋਈ 10-15 ਲੱਖ ਦਾ।
ਚਲੋ, ਮਤਲਬ ਕਿ ਆਪਦੇ ਮਹਿਕਮੇ ਦੇ ਵਿੱਚ ਇੱਕ ਸਪਸ਼ਟੀਕਰਨ ਵਾਲਾ ਹੀ ਨਿਯੁਕਤ ਕਰ ਦੇਣ ਫਿਰ, ਜਿਹੜਾ ਵੀ ਸਪਸ਼ਟੀਕਰਨ ਦੇਈ ਚੱਲੇ।
ਜੀ ਜੀ
ਤਾਂ ਮਤਲਬ ਕਿ ਖਾਸਾ ਤੁਹਾਨੂੰ ਲੱਗਦਾ ਕਿ ਤਜਰਬਾ ਇਹਨਾਂ ਦੇ ਇਲਾਕੇ ਦਾ। ਸੋ ਦੇਖਦੇ ਹਾਂ ਹੁਣ ਅੱਗੇ ਕੀ ਬਣਦਾ। ਪਰ ਇਸ ਚਿੱਠੀ ਨੇ ਵਾਕਿਆ ਕੱਲ੍ਹ ਦੀ ਤਰਥੱਲੀ ਮਚਾਈ ਆ।
ਜੀ,
ਤੇ ਤੁਸੀਂ ਵੇਖੋ ਕਿ ਉੱਤੇ ਸਾਈਨ ਕੀਤੇ ਹੋਏ ਨੇ ਟਿੱਪਰਾਂ ਵਾਲਿਆਂ ਨੇ, ਉੱਤੇ ਉਹਨਾਂ ਨੇ ਆਪਦੇ ਟੈਲੀਫੋਨਾਂ ਦੇ ਨੰਬਰ ਲਿਖੇ ਨੇ, ਸਾਰਾ ਕੁਛ ਆ, ਤੁਸੀਂ ਤਸਦੀਕ ਕਰ ਸਕਦੇ ਹੋ, ਸਾਰਾ ਕੁਛ ਹੋਇਆ ਵੀ ਆ, ਤੁਸੀਂ ਗੱਲਬਾਤ ਵੀ ਕੀਤੀ, ਮੈਂ ਸਵੇਰ ਤੋਂ ਤੁਹਾਨੂੰ ਦੇਖ ਰਿਹਾ ਸੀਗਾ, ਤੁਸੀਂ ਇਸ ਖਬਰ ਦੀ ਤਿਆਰੀ ਕਰ ਰਹੇ ਸੀਗੇ।
ਮੋਬਾਈਲ ਨੰਬਰ ਦੋਵਾਂ ਤਿੰਨ ਬੰਦਿਆਂ ਨਾਲ ਦੀ ਕੀਤੀ। ਹਾਂਜੀ ਹਾਂਜੀ
ਤਾਂ ਪਰ ਬਾਵਜੂਦ ਇਸ ਦੇ ਆ ਜਿਹੜੇ ਕਹਿ ਲਓ ਕਿ ਸਾਡੇ ਘਰਾਂ ਦੇ ਵਿੱਚ ਚੱਲਦੇ ਆ ਟੈਲੀਵਿਜ਼ਨ ਚੈਨਲ, ਕੀ ਇਹਨਾਂ ਨੇ ਇਹ ਸਭ ਕੁਝ ਵਿਖਾਇਆ? ਚਲੋ ਮੈਂ ਨਹੀਂ ਕਹਿੰਦਾ ਕਿ ਯਾਰ ਦੋਸ਼ ਸਾਬਤ ਹੋ ਗਿਆ, ਪਰ ਕਿਸੇ ਚੁਣੇ ਹੋਏ ਨੁਮਾਇੰਦੇ ਤੇ ਦੋਸ਼ ਲੱਗਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਔਰ ਉਹ ਵੀ ਕੋਈ ਇੱਕ ਬੰਦਾ ਦੋਸ਼ ਨਹੀਂ ਲਾ ਰਿਹਾ, ਉਹਦੇ 'ਚ 2-3 ਦਰਜਨ ਬੰਦੇ ਦੋਸ਼ ਲਾ ਰਹੇ ਆ ਜਿਹੜੇ ਕਾਰੋਬਾਰ ਕਰ ਰਹੇ ਆ।
ਜੀ,
ਤਾਂ ਕਾਰੋਬਾਰ ਨਾਲ ਜੁੜਿਆ ਕੋਈ ਬੰਦਾ ਬਿਨਾਂ ਗੱਲ ਤੋਂ ਕਿਸੇ ਪਾਵਰ ਹਾਊਸ ਦੇ ਨਾਲ ਕਿਉਂ ਟਕਰਾਏਗਾ? ਕੀ ਗੱਲ ਆ, ਉਹਦੇ ਮਤਲਬ ਕਿ ਦਿਨ ਮਾੜੇ ਆਏ ਆ ਕਿ ਉਹਦੀ ਖੁੱਤੀ 'ਚ ਅੱਕ ਚੋਇਆ ਕਿ ਜਿਹੜਾ ਬੰਦਾ ਬਿਨਾਂ ਗੱਲ ਤੋਂ ਕਾਰੋਬਾਰ ਕਰਦਾ ਕਰਦਾ, ਤੁਸੀਂ ਕਾਰੋਬਾਰ ਕਰਦੇ ਹੋ, ਮੰਨ ਲਓ ਬਿਜ਼ਨਸ ਕਰਦੇ ਹੋ ਕੋਈ, ਤੁਸੀਂ ਆਪਣੇ ਹਲਕੇ ਦੇ MLA ਨਾਲ ਬਿਨਾਂ ਗੱਲ ਤੋਂ ਟਕਰਾ ਲਓਗੇ? ਤਾਂ ਗੱਲ ਇਹ ਆ ਕਿ ਉਹ ਟਿੱਪਰਾਂ ਵਾਲਿਆਂ ਨੇ ਬਥੇਰਾ ਕੁਛ ਲਿਖਿਆ ਉਸ ਚਿੱਠੀ ਦੇ ਵਿੱਚ। ਪਤਾ ਨਹੀਂ ਉਹ ਚਿੱਠੀ ਲਿਖੀ ਕਿਹਨੂੰ ਆ, ਮੈਨੂੰ ਤਾਂ ਸਮਝ ਨਹੀਂ ਆਈ।
ਮੁੱਖ ਮੰਤਰੀ ਸਾਹਿਬ ਨੂੰ।
ਅੱਛਾ, ਮੁੱਖ ਮੰਤਰੀ ਨੂੰ ਲਿਖੀ ਆ। ਮੈਂ ਚਿੱਠੀ ਤੇ ਪੜ੍ਹੀ ਆ, ਉੱਤੇ ਨਹੀਂ ਪੜ੍ਹਿਆ ਵੀ ਸੇਵਾ ਵਿਖੇ ਕਿਹਨੂੰ ਆ। ਅੱਛਾ ਚਲੋ, ਉਹ ਸੇਵਾ ਵਿਖੇ ਹੋ ਗਈ ਹੈ ਜਦੋਂ ਸੇਵਾ ਹੋਣੀ ਆ। ਅੱਛਾ, ਉਹਦੇ ਵਿੱਚ ਤੇ ਉਹ ਕਹਿ ਰਹੇ ਆ ਕਿ 1.5-1.5 ਲੱਖ ਰੁਪਈਆ ਕਿੱਲੇ ਦਾ ਸਾਨੂੰ ਦਿੰਦੇ ਆ, ਅਸੀਂ ਮਿੱਟੀ ਪੁੱਟਦੇ ਆ।
ਜੀ
1.5-1.5 ਲੱਖ ਕਿੱਲੇ ਦਾ ਦਿੰਨੇ ਆ, ਅਸੀਂ ਮਿੱਟੀ ਪੁੱਟਦੇ ਆ, ਤੇ ਮਿੱਟੀ ਪੁੱਟਣ ਵਾਸਤੇ ਜਿਹੜੀ 3-3 ਫੁੱਟ ਅਸੀਂ ਚੁੱਕਦੇ ਆ, ਉਹਦੇ ਵਾਸਤੇ ਕੋਈ ਪਾਲਿਸੀ ਨਹੀਂ ਹੈਗੀ। ਇਹ ਕਿੱਲੇ ਦਾ 1.5-1.5 ਲੱਖ ਰੁਪਈਆ ਲੈ ਜਾਂਦੇ ਆ। ਮਸ਼ੀਨਾਂ ਵਾਲਿਆਂ ਤੋਂ ਵੀ ਹਿਸਾਬ ਕਿਤਾਬ ਕਰ ਲੈਂਦੇ ਆ, ਭੱਠੇ ਵਾਲਿਆਂ ਤੋਂ ਵੀ ਹਿਸਾਬ ਕਿਤਾਬ ਕਰ ਲੈਂਦੇ ਆ। ਕਹਿੰਦੇ ਆ ਕਿ 5 ਕਰੋੜ ਰੁਪਈਆ ਹੁਣ ਫੇਰ ਮੰਗੀ ਜਾਂਦੇ ਇਲੈਕਸ਼ਨਾਂ ਵਾਸਤੇ। ਕੀ ਗੱਲ ਆ ਕਿ ਇਲੈਕਸ਼ਨ ਦੇ ਵਿੱਚ ਇੰਨਾ ਪੈਸਾ ਜਿਹੜਾ ਹੈ ਉਹ ਲੱਗਣਾ? ਇਹ ਤੇ ਕਹਿੰਦੇ ਆਮ ਆਦਮੀ ਆ, ਆਮ ਘਰਾਂ ਦੇ ਬੰਦੇ ਆ, ਬਈ ਪੈਸਾ ਪੂਸਾ ਅਸੀਂ ਤੇ ਲਾਉਂਦੇ ਨਹੀਂ, ਸਾਡੇ ਕੋਲ ਹੈ ਹੀ ਨਹੀਂ ਤੇ ਅਸੀਂ ਕੀ ਲਾਉਣਾ।
ਜੀ।
ਇਹ ਤਾਂ ਕਹਿੰਦੇ ਆ ਕਿ ਸਗੋਂ ਬਾਈ ਜੇ ਕੋਈ ਤੁਹਾਨੂੰ ਦੇਣ ਆਉਂਦਾ ਹੈ ਤੇ ਉਹਦੇ ਤੋਂ ਲੈ ਕੇ ਚੁੱਪ ਕਰਕੇ ਬੋਝੇ 'ਚ ਪਾ ਲਓ, ਵੋਟ ਸਾਨੂੰ ਪਾ ਦਿਓ। ਤੇ ਗੱਲ ਇਹ ਆ ਕਿ ਦੋਸ਼ ਤੇ ਬਹੁਤ ਗੰਭੀਰ ਹੈ, ਪਰ ਦੋਸ਼ ਤਾਂ ਦੋਸ਼। ਹੁਣ ਤੁਸੀਂ ਦੋਵਾਂ ਧਿਰਾਂ ਨਾਲ ਗੱਲ ਕੀਤੀ ਹੋਊਗੀ, ਤੁਸੀਂ ਇਹਨੂੰ ਮਾਮਲੇ ਨੂੰ ਥੋੜ੍ਹਾ ਜਿਹਾ ਹੋਰ ਖੋਲ੍ਹੋ
ਜੀ। MLA ਸਾਹਿਬ ਨਾਲ ਗੱਲ ਕੀਤੀ ਜੀ। MLA ਸਾਹਿਬ ਕਹਿੰਦੇ ਕਿ ਬਾਈ ਇਲੈਕਸ਼ਨਾਂ ਕਰਕੇ ਹੈ ਜੀ, ਕਹਿੰਦੇ ਕਿ ਦੋਸ਼ ਸਾਰੇ ਝੂਠੇ ਨੇ, ਬੇਬੁਨਿਆਦ ਨੇ ਜੀ, ਉਹ ਕਹਿੰਦੇ ਕਿ ਬਾਈ।
ਜੀ।
ਤੇ ਦੂਜੀ ਗੱਲ ਇਹ ਹੈ, ਕਹਿੰਦੇ ਕਿ ਬਾਈ ਮੈਨੂੰ ਕੀ ਐਸਾ ਕਰਨ ਦੀ ਲੋੜ ਪਈ ਹੈ? ਕਹਿੰਦੇ MLA ਸਾਹਿਬ ਤਾਂ ਇਹ ਕਹਿੰਦੇ ਪਏ ਆ, ਕਹਿੰਦੇ ਕਿ ਮੈਂ ਕਿਉਂ ਐਸਾ ਕਰੂੰਗਾ, ਜੇ ਕੁਛ ਹੈ ਇਹਨਾਂ ਕੋਲ ਤਾਂ ਕੱਢ ਕੇ ਦਿਖਾਉਣ ਸਬੂਤ, ਕਹਿੰਦੇ ਸਾਹਮਣੇ ਰੱਖਣ। ਪਰ ਦੂਜੇ ਧਿਰ ਨੇ ਮਿੰਟੂ ਜੀ ਉਹ ਕਹਿੰਦੇ ਪਏ ਆ, ਕਹਿੰਦੇ ਕਿ ਬਈ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਤੁਸੀਂ ਪੈਸੇ ਕਿਉਂ ਦੇਈ ਜਾਂਦੇ ਸੀ? ਉਹ ਤਾਂ ਕਹਿੰਦੇ ਦੀਵਾਲੀ ਵੇਲੇ ਦਾ ਕੰਮ ਚੱਲੀ ਆਉਂਦਾ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਕੰਮ ਚੱਲਦਾ ਆ ਰਿਹਾ, ਹੁਣ ਆ ਕੇ ਅਸੀਂ ਦੇਣੇ ਬੰਦ ਕਰ ਦਿੱਤੇ ਉਹ ਕਿਉਂਕਿ ਸਾਡਾ ਜਿਹੜਾ ਕਹਿ ਲਓ ਕਿ ਇਹਨਾਂ ਨੇ ਸੂਈ ਮੀਟਰ ਖਿੱਚ ਦਿੱਤਾ, ਕਹਿੰਦੇ ਕਿ ਬਾਈ ਇਲੈਕਸ਼ਨ ਆ ਗਈਆਂ, ਅੱਗੇ ਇਲੈਕਸ਼ਨਾਂ ਵਾਸਤੇ ਸਾਡੇ ਤੋਂ ਚਾਹੀਦੇ ਪੈਸੇ। ਹੁਣ ਅਸੀਂ ਜਿਹੜਾ ਕਹਿੰਦੇ ਕਿ ਬਾਈ ਕੰਨੀ ਕਤਰਾਈ, ਅਸੀਂ ਆਖਿਆ ਨਹੀਂ ਬਾਈ ਸਾਡੇ ਤੋਂ ਨਹੀਂ ਪੈਸੇ ਦਿੱਤੇ ਜਾਣੇ। ਮੈਂ ਕਿਹਾ ਤੁਸੀਂ ਟਿੱਪਰਾਂ ਵਾਲੇ, ਮੈਂ ਕਿਹਾ ਦਿੰਦੇ ਕਿਉਂ ਸੀ ਪਹਿਲਾਂ ਤਾਂ ਇਹ ਦੱਸੋ ਬਾਈ ਤੁਸੀਂ।
ਇਹ ਜਿਹੜੇ ਟਿੱਪਰਾਂ ਵਾਲੇ ਆ,
ਕਹਿੰਦੇ ਕਿ ਬਾਈ ਸਾਡੇ ਤੇ ਆ ਕੇ ਤਾਂ ਦਾਬੇ ਮਾਰਦੇ ਸੀਗੇ, ਕਹਿੰਦੇ ਕਿ ਪੂਰਾ ਰੋਹਬ ਸ਼ੋਬ ਝਾੜਿਆ ਜਾਂਦਾ ਸੀਗਾ। ਇੱਥੋਂ ਤੱਕ ਕਹਿੰਦੇ ਪਏ ਉਹ ਤਾਂ ਕਹਿੰਦੇ ਕਿ ਜੇ ਕਿਤੇ ਪੇਮੈਂਟ ਲੇਟ ਹੋ ਜਾਂਦੀ, ਕਹਿੰਦੇ ਬਈ ਇਹ ਲੇਟ ਨਹੀਂ ਹੋਣੀ ਚਾਹੀਦੀ ਪੇਮੈਂਟ, ਤਰੀਕ ਬੰਨੀ ਹੈ ਕਿਸ਼ਤ ਵਾਲੇ ਵਾਂਗੂ
ਮਤਲਬ ਇਹ ਆ ਕਿ ਇਹ ਮਸਲਾ ਸਪਸ਼ਟੀਕਰਨ ਵਾਲਾ ਨਹੀਂ, ਇਹਦੀ ਜਾਂਚ ਹੋਣੀ ਚਾਹੀਦੀ ਆ।
ਜੀ। ਸਭ ਤੋਂ ਪਹਿਲੀ ਗੱਲ ਤਾਂ ਜਾਂਚ ਹੋਣੀ ਚਾਹੀਦੀ ਹੈ ਮਿੰਟੂ ਜੀ। ਦੂਜੀ ਗੱਲ ਇਹ ਹੈ ਕਿ ਜੇ ਮੰਨ ਲਓ ਵੀ ਜਿਸ ਤਰ੍ਹਾਂ ਦੇ ਨਾਲ ਹੁਣ ਉਹ ਧਿਰ ਉਹਨਾਂ ਨੇ ਦੋਸ਼ ਲਾ ਦਿੱਤੇ ਆ, ਉਹ ਕਹਿੰਦੇ ਕਿ ਬਾਈ ਗੱਲ ਇਹ ਹੈ ਕਿ ਜਾਂ ਤਾਂ MLA ਸਾਹਿਬ ਆ ਕੇ ਜਨਤਕ ਤੌਰ ਦੇ ਉੱਤੇ ਕਹਿ ਦੇਣ ਕਿ ਬਾਈ ਮੰਨ ਲੈਣਾ ਆਪਦੀ ਗਲਤੀ, ਅਸੀਂ ਛੱਡ ਦਿਆਂਗੇ, ਜਾਂ ਫਿਰ ਗੱਲ ਇਹ ਹੈ ਕਿ ਬਾਈ ਦਾ ਪੂਰਾ ਐਂ ਕਹਿ ਲਓ ਕਿ ਕੰਮ ਟਿਕਾਣੇ ਲੱਗ ਜੇ, ਜਾਂਚ ਹੋ ਜੇ, ਪਤਾ ਲੱਗ ਜੇ ਸਾਰਿਆਂ ਨੂੰ। ਕਹਿੰਦੇ ਕਿ ਉਹ ਤਾਂ ਕਹਿੰਦੇ ਕਿ ਅਸੀਂ ਸਹੁੰ ਖਾਣ ਨੂੰ ਤਿਆਰ ਹਾਂ, ਬੰਦਾ ਅਸੀਂ 100 ਆ, ਮਤਲਬ ਆਸ-ਪਾਸ ਜਿਹੜਾ 100 ਦੇ ਕਰੀਬ ਆ।
ਅੱਛਾ, 100 ਦੇ ਕਰੀਬ। ਵੇਖੋ ਫਿਰ ਹੁਣ ਮੁੱਖ ਮੰਤਰੀ
ਇੱਕ ਕਿਸੇ ਲੀਡਰ ਦੇ ਘਰੇ ਅੱਜ ਬੈਠ ਕੇ ਗੱਲਬਾਤ ਵੀ ਚੱਲੀ ਜਾਂਦੀ ਆ ਕਿ ਟਿਕ ਟਕਾ ਹੋ ਜੇ ਕਿਤੇ ਜੀ।
ਵੀ ਟਿਕਾ ਲਓ, ਟਿਕ ਟਕਾ ਹੋ ਜਾਵੇ, ਬਸ ਇਹੀ ਹੁੰਦਾ। ਫਿਰ ਅਖੀਰਲਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹੋ ਹਰਬਾ ਵਰਤਿਆ ਜਾਂਦਾ ਕਿ ਕਿਸੇ ਤਰੀਕੇ ਨਾਲ ਦਬਕਾ ਕੇ, ਜੇ ਨਹੀਂ ਡਰਦਾ, ਕਈ ਬੰਦੇ ਹੁੰਦੇ ਦਬਕੇ ਨਾਲ ਡਰ ਜਾਂਦੇ ਆ, ਜੇ ਨਹੀਂ ਤੇ ਵਰਚਾ ਕੇ ਕੰਮ ਲੈ ਲਓ। ਤੇ ਇਹੋ ਆ ਕਿ ਜੇ ਮੰਨ ਲਓ ਮੁੱਖ ਮੰਤਰੀ ਦੇ ਦਫ਼ਤਰ ਚਿੱਠੀ ਗਈ ਚਲੀ ਆ, ਸ਼ਿਕਾਇਤ ਚਲੀ ਗਈ ਆ, ਤੇ ਉਹਨਾਂ ਨੇ ਜਾਂਚ ਪੜਤਾਲ ਤੇ ਕਰਵਾਉਣੀ ਆ ਨਾ।
ਜੀ।
ਜੋ ਨਹੀਂ ਕਰਵਾਉਣਗੇ ਤੇ ਸਵਾਲ ਖੜੇ ਹੋਣਗੇ। ਸੋ ਇਸ ਵਾਸਤੇ ਫਿਰ ਹੋ ਸਕਦਾ ਕਿ ਟਿਕਾ ਟਿਕਾਈ ਕਰਵਾਈ ਜਾਂਦੀ ਹੋਵੇ। ਪਰ ਗੱਲ ਇਹ ਆ ਕਿ ਕਿਸੇ ਦੀ ਤੇ ਆਡੀਓ ਆਉਂਦੀ ਹੈ ਤੇ ਉਹਨੂੰ ਵਜ਼ਾਰਤ ਚੋਂ ਖਾਰਜ ਕਰ ਦਿੱਤਾ ਜਾਂਦਾ ਹੈ। ਇੱਥੇ ਲਿਖਤੀ ਸ਼ਿਕਾਇਤ ਆ ਰਹੀ ਹੈ, ਤੁਸੀਂ ਉਹਨਾਂ ਤੋਂ ਐਫੀਡੇਵਿਟ ਲੈ ਕੇ ਤੇ ਵਿਜੀਲੈਂਸ ਦੀ ਜਾਂਚ ਖੁਲਵਾ ਦਿਓ, ਇਹ ਕਿਹੜੀ ਗੱਲ ਹੈ?
ਇਹ ਵੀ ਗੱਲ ਠੀਕ ਹੈ।
ਤੁਸੀਂ ਐਫੀਡੇਵਿਟ ਲਓ ਨਾ, ਉਹਨਾਂ ਨੂੰ ਸੱਦੋ।
ਜੀ,
ਤੁਸੀਂ ਅੱਜ ਇਹਨਾਂ ਨੇ ਅਮਰੂਦ ਘੁਟਾਲਾ ਕੱਢਿਆ, ਉਹਨਾਂ ਜਿਹੜੇ ਬੰਦਿਆਂ ਨੇ ਪਹਿਲੀ ਵਾਰੀ ਇੱਕ ਇਤਿਹਾਸ ਸਿਰਜਿਆ ਕਿ ਲਗਭਗ ਅੱਧ ਪਚੱਧ ਘੁਟਾਲੇ ਦਾ ਪੈਸਾ ਰਿਕਵਰ ਹੋ ਗਿਆ, ਇਤਿਹਾਸ ਸਿਰਜਿਆ ਗਿਆ ਹੈ।
ਪੂਰਾ ਐਕਸਪੋਜ਼ ਕੀਤਾ ਸਾਰਾ ਕੁਝ। ਹਾਂਜੀ ਜੀ ਜੀ।
ਇਸ ਸਰਕਾਰ ਦੇ ਵਿੱਚ ਚੰਗੇ ਕੰਮ ਵੀ ਹੋਏ ਆ, ਨੋ ਡਾਊਟ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਪਹਿਲਾ ਮਾਮਲਾ ਸੀਗਾ ਕਿ ਉਹ ਪੈਸਾ ਜਿਹੜਾ ਸੀਗਾ ਘੁਟਾਲੇ ਦਾ ਉਹ ਜਮ੍ਹਾਂ ਕਰਵਾਉਣਾ ਪਿਆ, ਕਿਉਂਕਿ ਨਹੀਂ ਤਾਂ ਵੈਸੇ ਤਾਂ ਕੰਪਰੋਮਾਈਜ਼ ਹੀ ਆ, ਨਹੀਂ ਤਾਂ ਅੰਦਰੋਂ ਜਾਣਾ ਪੈਂਦਾ, ਇਹਨਾਂ ਨੂੰ ਅੰਦਰ ਜਾਣਾ ਪੈਂਦਾ, ਕਿਉਂਕਿ ਉਹਦੇ ਵਿੱਚ ਦੋ ਜਿਹੜੇ ਅਫਸਰ ਸੀ ਉਹਨਾਂ ਦੀਆਂ ਪਤਨੀਆਂ ਆ, ਉਹ ਵੀ ਘਿਰੀਆਂ ਸੀ।
ਪਰ ਉਹ ਗੱਲ ਵੱਖਰੀ ਹੈ, ਵਿਜੀਲੈਂਸ ਵਾਲੇ ਕਹਿੰਦੇ ਕਿ ਬਈ ਮਾਰ ਕੇ ਹੀ ਅਸੀਂ ਮਾਰਿਆ ਹੈਗਾ ਸਾਰਾ।
ਅੱਜ ਉਹ ਜਿਹੜੇ ਸ਼ਿਕਾਇਤ ਕਰਤਾ ਸੀ ਉਹਨਾਂ ਨੂੰ ਉਲਟਾ ਘੇਰਿਆ ਜਾ ਰਿਹਾ, ਘੇਰਿਆ ਜਾ ਰਿਹਾ, ਲਾਮਬੰਦੀ ਕਰਕੇ ਉਹਨਾਂ ਨੂੰ ਪੂਰਾ ਵਾਹਣੇ ਵਾਹਣ ਕੀਤਾ ਜਾ ਰਿਹਾ।
ਜੀ
ਤੇ ਦੂਸਰੇ ਪਾਸੇ ਮਤਲਬ ਕਿ ਉੱਥੇ ਤੁਸੀਂ ਵੇਖੋ ਕਿ ਜੋ ਸਤਨਾਮ ਸਿੰਘ ਦਾਊ ਆ, ਜਿਹਨੇ ਘੁਟਾਲਾ ਕੱਢਿਆ, ਵਿਸਲ ਬਲੋਅਰ ਹੈ ਜਿਹੜਾ, ਉਹਨੂੰ ਇੱਕ ਘੁਟਾਲੇਬਾਜ਼ ਦੇ ਰਿਸ਼ਤੇਦਾਰ ਵੱਲੋਂ ਹੀ, ਮਤਲਬ ਕਿ ਸਮਝ ਲਓ ਕਿ ਜਿਹੜੇ ਬੰਦੇ ਤੇ ਦੋਸ਼ ਆ ਉਹਦੇ ਸ਼ਿਕਾਇਤ ਦੇ ਬਿਹਾਫ ਤੇ ਘੇਰਿਆ ਜਾ ਰਿਹਾ।
ਜੀ ਜੀ,
ਇੱਥੇ ਜਿਹੜੇ ਬੰਦੇ ਲਿਖਤੀ ਸ਼ਿਕਾਇਤ ਦੇ ਰਹੇ ਉਹਨਾਂ ਤੋਂ ਐਫੀਡੇਵਿਟ ਲੈ ਕੇ ਕਿਉਂ ਨਹੀਂ ਵਿਜੀਲੈਂਸ ਜਾਂਚ ਪੜਤਾਲ ਕੀਤੀ ਜਾ ਸਕਦੀ? ਜਾਂਚ ਪੜਤਾਲ ਕਰਵਾਓ। ਮੈਂ ਵਾਰ-ਵਾਰ ਕਹਿੰਦਾ ਕਿ ਤੁਸੀਂ ਖੁਫੀਆ ਰਿਪੋਰਟਾਂ ਲੈ ਲਓ, ਸ਼ਾਇਦ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ। ਸਾਰੇ ਹਲਕਿਆਂ ਚੋਂ ਹੀ ਆਵਾਜ਼ਾਂ ਇਸੇ ਤਰ੍ਹਾਂ ਦੀਆਂ ਆਉਂਦੀਆਂ ਪਈਆਂ ਜੇ ਕਿਸੇ ਨੂੰ। ਵੈਸੇ ਤੇ ਹੁਣ ਤੁਹਾਨੂੰ ਰਿਪੋਰਟਾਂ ਮਿਲ ਹੀ ਜਾਣੀਆਂ ਆ, ਜਦੋਂ 4 ਜੂਨ ਦਾ ਦਿਨ 12 ਕੁ ਵੱਜਣਗੇ ਤੁਹਾਨੂੰ ਰਿਪੋਰਟਾਂ ਮਿਲ ਜਾਣੀਆਂ, ਬਹੁਤੇ ਹਲਕਿਆਂ ਚੋਂ ਤੁਹਾਨੂੰ ਰਿਪੋਰਟਾਂ ਮਿਲ ਜਾਣੀਆਂ,
ਦਿਨ ਬਸ ਬਾਹਲੇ ਨਹੀਂ, 27 28 ਦਿਨ ਹੀ ਰਹਿ ਗਏ।
ਤੁਹਾਨੂੰ ਬਹੁਤ ਤਗੜੀਆਂ ਰਿਪੋਰਟਾਂ ਮਿਲਣ ਵਾਲੀਆਂ ਨੇ। ਜਿਸ ਹਿਸਾਬ ਨਾਲ ਕੁਝ ਇਲਾਕਿਆਂ ਦੇ ਵਿੱਚ ਤਾਂ ਬਹੁਤ ਪਿੱਟ ਰਹੇ ਨੇ ਲੋਕੀ, ਤੇ ਜਦੋਂ ਲੋਕ ਪਿੱਟ ਰਹੇ ਹੁੰਦੇ ਆ ਫਿਰ ਬਹੁਤ ਸਾਰੇ ਲੀਡਰ ਜਿਹੜੇ ਉਹ ਪਿੱਟ ਜਾਂਦੇ ਆ ਵੋਟਾਂ ਦੇ ਵਿੱਚ।
ਜੀ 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 ਜੀ। ਬਾਕੀ ਇਸ ਮਾਮਲੇ ਦੇ ਵਿੱਚ ਮਿੰਟੂ ਜੀ ਆਡੀਓ ਵੀ ਕਈ ਆਈਆਂ ਨੇ, ਕਾਫੀ ਆਡੀਓ ਆਈਆਂ, ਖਾਸ ਕਰਕੇ ਜਿਹੜੇ ਉਹ ਹੈਗੇ ਨਾ ਟਿੱਪਰਾਂ ਵਾਲੇ, ਉਹਨਾਂ ਨੇ ਉਹ ਕਹਿੰਦੇ ਕਿ ਬਾਈ ਅਸੀਂ ਨਹੀਂ ਮੁੱਕਰਨ ਵਾਲੇ ਹੈਗੇ, ਈਵਨ ਕਿ ਉਹਨਾਂ ਦੇ ਗਰੁੱਪਾਂ ਵਗੈਰਾ 'ਚ ਉੱਥੇ ਬਹੁਤ ਰੌਲਾ ਰੱਪਾ ਚੱਲਿਆ ਹੈ, ਆਡੀਓ ਆਈਆਂ।
ਅੱਛਾ, ਆਡੀਓ ਆਈਆਂ ਨੇ ਤੇ ਅੱਛਾ ਦੇਖੋ, ਸਿੰਗਲਾ ਦੀ ਤੇ ਹਾਲੇ ਤੱਕ ਕੋਈ ਰਿਕਾਰਡਿੰਗ ਵੀ ਇਹਨਾਂ ਨੇ ਉਜਾਗਰ ਨਹੀਂ ਕੀਤੀ,
ਇੱਥੇ ਉਹ ਮੈਸੇਜ ਪਾਈਂਦੇ ਇੱਕ ਦੂਜੇ ਨੂੰ, ਕਹਿੰਦੇ ਬਾਈ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਨਹੀਂ ਮੁੱਕਰਨਾ।
ਤੇ ਸਰਾਰੀ ਨੂੰ ਕੱਲੀ ਆਡੀਓ ਦੇ ਦਮ ਤੇ ਹੀ ਚੱਕਤਾ ਸੀ ਇਹਨਾਂ ਨੇ ਵਜ਼ਾਰਤ ਚੋਂ। ਤੇ ਜੇ ਇਸ ਤਰ੍ਹਾਂ ਦੀ ਆਡੀਓਸ ਨੇ ਤਾਂ ਬਈ ਫਿਰ ਕਰੋ ਕਾਰਵਾਈ, ਕਰੋ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ, ਕਰਵਾਉਣੀ ਚਾਹੀਦੀ ਹੈ।
ਜੀ
ਪਰ ਮੈਨੂੰ ਲੱਗਦਾ ਕਿ ਮਾਨ ਸਾਹਿਬ ਇਸ ਮਾਮਲੇ ਨੂੰ ਦਬਾਇਆ ਹੀ ਜਾਏਗਾ, ਕਿਉਂਕਿ ਜੇ ਵੋਟਾਂ ਦੇ ਵਿੱਚ ਕਿਸੇ ਦੀ ਇਨਕੁਆਇਰੀ ਵੀ ਖੋਲ੍ਹਦੇ ਆ ਨਾ, ਤਦ ਵੀ ਇਹਨਾਂ ਨੂੰ ਨੁਕਸਾਨ ਹੋਏਗਾ।
ਇਹ ਵੀ ਗੱਲ ਠੀਕ ਹੈ ਜੇ ਇਨਕੁਆਇਰੀ ਇਸ ਤਰ੍ਹਾਂ ਦੀ।
ਇਨਕੁਆਰੀ ਵੀ ਖੋਲ੍ਹਦੇ ਆ ਨਾ ਕਿਸੇ MLA MP ਦੀ, ਮੰਨ ਲਓ ਕਿਸੇ ਦੀ ਵੀ ਇਨਕੁਆਰੀ ਖੁੱਲ੍ਹਦੀ ਹੈ ਤਾਂ ਉਹ ਨੁਕਸਾਨ ਤੇ ਸੱਤਾਧਾਰੀ ਧਿਰ ਨੂੰ ਹੁੰਦਾ ਹੀ ਆ ਨਾ।
ਜੀ ਜੀ। ਬਾਕੀ ਮੈਂ ਇੱਕ ਹੋਰ MLA ਸਾਹਿਬ ਦੇ ਬਾਈਟ ਕਿਤੇ ਸੁਣੀ ਸੀ, ਉਹ ਕਹਿੰਦੇ ਸੀ ਕਿ ਮੈਂ ਮਾਣਹਾਨੀ ਦਾ ਨੋਟਿਸ ਵੀ ਭੇਜੂਗਾ, ਉਹ ਪਤਾ ਨਹੀਂ ਭੇਜਿਆ ਕਿ ਨਹੀਂ ਭੇਜਿਆ ਉਹਨਾਂ ਨੇ, ਮੈਨੂੰ ਲੱਗਦਾ ਹੋ ਗਿਆ ਉਹਨੂੰ 18-20 ਘੰਟੇ ਆਸ-ਪਾਸ ਉਸ ਬਾਈਟ।
ਗਿਆਸਪੁਰਾ ਜੀ ਨੇ ਕਿਹਾ, ਹਾਂ ਬਿਲਕੁਲ ਭੇਜਣਾ ਚਾਹੀਦਾ, ਜੇ ਤੁਹਾਨੂੰ ਲੱਗਦਾ ਕਿ ਗਲਤ ਹੈ, ਨਜਾਇਜ਼ ਹੈ, ਭੇਜਣਾ ਚਾਹੀਦਾ।
ਜੀ। ਜੇ ਕਿਤੇ, ਹਾਂ, ਜੇ ਕਿਤੇ ਮੰਨ ਲਓ ਫਰਜ਼ ਕਰੋ ਕੋਈ ਬੰਦਾ ਤੁਹਾਡੇ ਨਾਲ ਇਸ ਤਰ੍ਹਾਂ ਦੇ ਨਾਲ ਕਰ ਰਿਹਾ।
ਪਰ ਮੇਰਾ ਮੰਨਣਾ ਕਿ ਜਾਂਚ ਪੜਤਾਲ ਕਰਵਾਓ, ਐਫੀਡੇਵਿਟ ਲਓ ਉਹਨਾਂ ਤੋਂ, ਜੇ ਉਹ ਝੂਠੇ ਤਾਂ ਫਿਰ ਆਪਣੇ ਆਪ ਹੀ ਮੁਕੱਦਮਾ ਹੋਏਗਾ ਉਹਨਾਂ ਤੇ।
ਹਾਂਜੀ। ਜੀ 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 ਜੀ। ਗੱਲ ਬਿਲਕੁਲ।
ਐਫੀਡੇਵਿਟ ਲੈ ਕੇ ਜਾਂ ਚਲੋ ਦੋਏ ਧਿਰਾਂ ਆਪੋ ਆਪਣੇ ਸਟੈਂਡ ਤੇ ਆਪੋ ਆਪ ਨੂੰ ਸੱਚੀਆਂ ਸਾਬਤ ਕਰਦੀਆਂ ਹੁੰਦੀਆਂ, ਤਾਂ ਉਹ ਨਿਰਣਾ ਤਾਂ ਜਿਹੜਾ ਹੈ, ਉਹ ਨਿਰਣਾਇਕ ਜਿਹੜਾ ਨਿਚੋੜ ਆ ਉਹ ਤੇ ਕੱਢਣਾ ਕਿਸੇ ਤੀਜੀ ਧਿਰ ਨੇ, ਪੜਤਾਲੀਆ ਧਿਰ ਨੇ। ਤਾਂ ਜਾਂਚ ਤਦੇ ਹੀ ਸ਼ੁਰੂ ਹੋਏਗੀ, ਐਫੀਡੇਵਿਟ ਲਓ, ਉਹਨਾਂ ਨੂੰ ਕਹੋ ਕਿ ਲਿਆਓ ਭਾਈ, ਦਿਓ ਐਫੀਡੇਵਿਟ।
ਜੀ ਜੀ ਜੀ। ਗੱਲ ਬਿਲਕੁਲ ਠੀਕ ਹੈ ਜੀ ਤੁਹਾਡੀ। ਨਹੀਂ ਨਹੀਂ, ਹੋ ਜਾਣੀ ਚਾਹੀਦੀ ਹੈ ਬਾਈ।